R I R Balck Astrolog, ਉਮਰ ਪਝੱਤਰ ਦਿਨ। ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਬੱਚਿਆਂ ਦੀ ਗਰੋਥ ਕਿੰਨੀ ਕੁ ਆ। ਸੇਲ ਵਾਸਤੇ ਆਪਣੇ ਕੋਲੇ ਅਵੇਲੇਬਲ ਆ। ਨਸਲ ਬਹੁਤ ਚੰਗੀ ਆ। ਆਪਾਂ ਇਹ ਬੱਚੇ Punjab poultry farm bagdiya ਮਲੇਰਕੋਟਲੇ ਤੋਂ ਥੋੜ੍ਹੀ ਜਿਹੀ ਦੂਰੀ ਦੇ ਉੱਪਰ ਇਹਨਾਂ ਦਾ ਫਾਰਮ ਆ, ਇਹਨਾਂ ਤੋਂ ਆਪਾਂ ਬੱਚੇ ਲੈ ਕੇ ਆਏ ਸੀ। ਅੱਠ ਕੁ ਘੰਟਿਆਂ ਦਾ ਬੱਚਾ ਆਪਾਂ ਇਹਨਾਂ ਤੋਂ ਲੈ ਆਏ ਸੀ। ਵੈਕਸੀਨੇਸ਼ਨ ਹੋ ਕੇ ਇਹਨਾਂ ਨੇ ਆਪਾਂ ਨੂੰ ਬੜੇ ਵਧੀਆ ਤਰੀਕੇ ਦੇ, ਬੜੇ ਵਧੀਆ ਨਸਲ ਦੇ ਬੱਚੇ ਪ੍ਰੋਵਾਈਡ ਕਰਵਾਏ ਅਤੇ ਬੱਚਿਆਂ ਦੀ ਗਰੋਥ ਦੇ ਵਿੱਚ ਵੀ ਆਪਾਂ ਕੋਈ ਕਮੀ ਨਹੀਂ ਰਹਿਣ ਦਿੱਤੀ। ਪਝੱਤਰ ਦਿਨ ਇਹਨਾਂ ਦੀ ਉਮਰ ਆ, ਹਲੇ ਪੰਦਰਾਂ ਕੁ ਦਿਨਾਂ ਤੱਕ ਇਹ ਤਿੰਨ ਮਹੀਨਿਆਂ ਦੇ ਹੋਣਗੇ। ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਗਿਆਰਾਂ ਸੌ ਗ੍ਰਾਮ, ਹਜ਼ਾਰ ਗ੍ਰਾਮ, ਨੌ ਸੌ, ਸੱਤ ਸੌ ਅੱਡੋ ਅੱਡ ਬੱਚਿਆਂ ਦੇ ਵੇਟ ਹੈਗੇ ਆ ਅਤੇ ਸੇਲ ਦੇ ਉੱਪਰ ਆਪਾਂ ਇਹਨਾਂ ਨੂੰ ਰੱਖਿਆ ਹੋਇਆ, ਸੇਲ 'ਤੇ ਪਾਏ ਹੋਏ ਆ, ਮਤਲਬ ਇਹਨਾਂ ਨੂੰ ਆਪਾਂ ਵੇਚਣਾ। ਕਿਸੇ ਦਾ ਵੀ ਮਨ ਹੋਵੇ ਦੋਵਾਂ ਵੈਰਾਈਟੀਆਂ 'ਚੋਂ ਕੋਈ ਵੀ ਵੈਰਾਈਟੀ ਰੱਖਣ ਦਾ ਜਾਂ ਸਾਰੇ ਬੱਚੇ ਲੈਣ ਦਾ, ਜਿੰਨੇ ਵੀ ਆਪਣੇ ਕੋਲੇ ਹੈਗੇ ਆ, ਆਪਾਂ ਨਵਾਂ ਪੂਰ ਪਾਉਣਾ ਗਾ, ਇਸ ਕਰਕੇ ਆਪਾਂ ਇਹ ਬੱਚੇ ਸੇਲ 'ਤੇ ਉੱਪਰ ਪਾਏ ਹੋਏ ਆ। ਕਿਸੇ ਨੇ ਵੀ ਲੈਣ ਦਾ ਮਨ ਹੋਵੇ, ਕਿਸੇ ਦਾ ਵੀ ਦਿਲ ਹੋਵੇ ਅਤੇ ਆਪਣਾ ਫਾਜ਼ਿਲਕਾ ਏਰੀਆ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ। ਫਾਜ਼ਿਲਕਾ ਤੋਂ ਅਠਾਰਾਂ ਕੁ ਕਿਲੋਮੀਟਰ ਆਪਣਾ ਜਿਹੜਾ ਪਿੰਡ ਹੈਗਾ। ਕਿਸੇ ਦਾ ਵੀ ਮਨ ਹੋਵੇ ਲੈਣ ਦਾ ਅਤੇ ਆਪਣੇ ਨਾਲ ਸੰਪਰਕ ਕਰ ਸਕਦਾ। Punjab poultry farm bagdiya ਤੋਂ ਆਪਾਂ ਇਹ ਬੱਚੇ ਲੈ ਕੇ ਆਂਦੇ ਸੀ। ਇੱਕ ਦਿਨ ਦਾ ਬੱਚਾ ਕਹਿ ਲਈਏ ਜਾਂ ਅੱਠ ਘੰਟਿਆਂ ਦਾ ਕਹਿ ਲਈਏ, ਇਹੋ ਜਿਹਾ ਸਮਾਂ ਇਹਨਾਂ ਬੱਚਿਆਂ ਦਾ ਸੀਗਾ ਜੋ ਇਹਦੀ ਇਹਨਾਂ ਦੀ ਉਮਰ ਸੀ। ਹੁਣ ਇਹਨਾਂ ਦੀ ਉਮਰ ਪਝੱਤਰ ਦਿਨ ਆ। ਵੇਟ ਹਜ਼ਾਰ ਗ੍ਰਾਮ, ਬਾਰਾਂ ਸੌ ਗ੍ਰਾਮ, ਨੌ ਸੌ, ਸੱਤ ਸੌ ਇੱਦਾਂ ਹੈਗਾ। ਜੇ ਕਿਸੇ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।